ਮੈਂ ਪਟਵਾਰੀ ਸਟੱਡ ਫਾਰਮ ਤੇ ਅੱਜ ਇੱਕ ਗਰੁੱਪ ਰਾਈਡ ਰੱਖੀ ਸੀ ਗਰੁੱਪ ਰਾਈਡ ਦਾ ਮਤਲਬ ਅਸੀਂ ਆਪਣੇ ਹੋਰ ਘੋੜਾ ਪਾਲਕ ਵੀਰ ਜਿਹੜੇ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਨੇ ਗੁਰਦਾਸਪੁਰ ਤੋਂ ਬਟਾਲਾ ਤੋਂ ਨੇ ਜਾਂ ਤਰਨਤਾਰਨ ਤੋਂ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਫਾਰਮ ਤੇ ਆਓ ਅਸੀਂ ਸਾਰੇ ਇਕੱਠਿਆਂ ਨੇ ਘੋੜਿਆਂ ਤੇ ਬਹਿ ਕੇ ਘੋੜਸਵਾਰੀ ਕਰਨੀ ਆ ਕੋਈ 10 12 ਕਿਲੋਮੀਟਰ ਘੋੜਸਵਾਰੀ ਕੀਤੀ ਆ ਤਿੰਨ ਚਾਰ ਪਿੰਡਾਂ ਚੋਂ ਢੀਡਾ ਲਾਇਆ ਕੀ ਮਕਸਦ ਸੀਗਾ ਇਹ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣਾ ਸੀਗਾ ਜੀ ਇੱਕ ਸੁਨੇਹਾ ਨਹੀਂ ਇੱਕ ਤੋਂ ਜ਼ਿਆਦਾ ਤਰ੍ਹਾਂ ਦਾ ਸੁਨੇਹਾ ਸੀ ਪਹਿਲਾ ਸੁਨੇਹਾ ਇਹ ਹੈ ਕਿ ਘੋੜਿਆਂ ਦਾ ਸ਼ੌਂਕ ਬਹੁਤ ਚੰ ਨਸ਼ਾ ਤਾਂ ਛੱਡਿਆ ਜਾਊਗਾ ਜੇ ਤੁਸੀਂ ਆਪਣੇ ਆਪ ਨੂੰ ਬਿਜ਼ੀ ਕਰੋਗੇ ਤੇ ਆਪਣਾ ਬਿਜ਼ੀ ਤਾਂ ਮੰਗ ਜੇ ਘਰ 'ਚ ਇੱਕ ਕੋੜਾ-ਕੋੜੀ ਸ਼ੌਂਕ ਨਾ ਰੱਖਾਂਗੇ ਘੋੜੇ ਦੀ ਸੇਵਾ ਕਰਨ 'ਚ ਸਾਡਾ ਸਮਾਂ ਪੂਰਾ ਨਿਕਲ ਜਾਏਗਾ ਤੇ ਸਾਡਾ ਧਿਆਨ ਹੀ ਨਹੀਂ ਜਾਏਗਾ ਕਿ ਅਸੀਂ ਬਾਹਰ ਜਾ ਕੇ ਬੁਰੀ ਸੰਗਤ 'ਚ ਬੈਠੀਏ ਵਧੀਆ ਸੀਗਾ ਜੀ ਉਪਰਾਲਾ ਇੱਕ ਬਹੁਤ ਵਧੀਆ ਉਪਰਾਲਾ ਸੀਗਾ ਆਪਣੇ ਸਾਰੇ ਏਰੀਏ ਦੇ ਮਾਰ ਲੀਆਂ ਸਟੇਟਾਂ ਤੋਂ ਜ਼ਿਲ੍ਹਿਆਂ ਤੋਂ ਵੀ ਭਰਾ ਲੈ ਕੇ ਆਏ ਸੀ ਘੋੜੀਆਂ ਤੇ ਬਹੁਤ ਵਧੀਆ ਉਪਰਾਲਾ ਸੀਗਾ ਜੀ ਇੱਕ ਨੌਜਵਾਨਾਂ ਨੂੰ ਇਤਸ ਇਸ ਚੀਜ਼ ਵਾਲੇ ਜੋੜਨ ਵਾਲੇ ਪਾਸੇ ਇੱਕ ਵਧੀਆ ਕਦਮ ਪੁੱਟਿਆ ਜੀ ਆਪਣੇ ਗੁਰਦੇਵ ਭਰਾ ਨੇ ਬਹੁਤ ਵਧੀਆ ਭਰਾ ਜਿਹੜੀ ਇਹ ਕੋੜਿਆਂ ਵਾਲੀ ਲਾਈਨ ਹੈ ਜੀ ਕਹੋ ਜੀ ਚੀਜ਼ ਹੈ ਜਿਹਦੇ ਵਿੱਚ ਬੰਦਾ ਵੜ ਜਾਂਦਾ ਹੈ ਇਹਦਾ ਉਰਲਾ ਸਿਰਾ ਤਾਂ ਹੈਗਾ ਜੀ ਇਹਦਾ ਅੰਤ ਵਾਲਾ ਸਿਰਾ ਨਹੀਂ ਕੋਈ ਹੈਗਾ ਅਗਲੇ ਬੰਨੇ ਜੇ ਕਹਿ ਦੀ ਇਹ ਵੀ ਕੋੜਿਆਂ ਦੀ ਲਾਈਨ ਚ ਕੋਈ ਅੰਤਾ ਉਹ ਨਹੀਂ ਹੈਗਾ ਜੀ ਇਹ ਤਾਂ ਚੜਦਾ ਜਾਂਦਾ ਹੈ ਬੰਦਾ ਦਿਨੋਂ ਦਿਨ ਦਿਨੋਂ ਦਿਨ ਆਪਦੀ ਸੱਚੇ ਮਨ ਦੇ ਨਾਲ ਬੰਦਾ ਮਿਹਨਤ ਕਰੀ ਜਾਵੇ ਜੀ ਇਹ ਤਾਂ ਇਹਦਾ ਅਗਲੀ ਜਿਹੜੀ ਐਂਡ ਵਾਲੀ ਪੌੜੀ ਆ ਉਹ ਨਹੀਂ ਹੈਗੀ ਜੀ ਬਹੁਤ ਹਾਈ ਲੈਵਲ ਤੇ ਬੰਦੇ ਨੂੰ ਲੈ ਜਾਂਦਾ ਜੀ ਇਹੋ ਜਿਹਾ ਬਿジネス ਆ ਘੋੜਿਆਂ ਦਾ ਸਤਿਗੁਰੂ ਜੀ ਮੈਂ ਜੀ ਗੁਰਦੇਵ ਸਿੰਘ ਸਾਡਾ ਪਿੰਡ ਹੈ ਜੀ ਸ਼ੀਨਾ ਕਰਮ ਸਿੰਘ ਤੇ ਮੈਂ ਪਟਵਾਰੀ ਸਟੱਡ ਫਾਰਮ ਤੇ ਅੱਜ ਇੱਕ ਗਰੁੱਪ ਰਾਈਡ ਰੱਖੀ ਸੀ ਗਰੁੱਪ ਰਾਈਡ ਦਾ ਮਤਲਬ ਅਸੀਂ ਆਪਣੇ ਹੋਰ ਘੋੜਾ ਪਾਲਕ ਵੀਰ ਜਿਹੜੇ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਨੇ ਗੁਰਦਾਸਪੁਰ ਤੋਂ ਬਟਾਲਾ ਤੋਂ ਨੇ ਜਾਂ ਤਰਨਤਾਰਨ ਤੋਂ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਫਾਰਮ ਤੇ ਆਓ ਅਸੀਂ ਸਾਰੇ ਇਕੱਠਿਆਂ ਨੇ ਘੋੜਿਆਂ ਤੇ ਬਹਿ ਕੇ ਘੋੜਸਵਾਰੀ ਕਰਨੀ ਆ ਤੇ ਅਸੀਂ ਅੱਜ ਕੋਈ 10-12 ਕਿਲੋਮੀਟਰ ਘੋੜਸਵਾਰੀ ਕੀਤੀ ਆ ਤਿੰਨ-ਚਾਰ ਪਿੰਡਾਂ ਚੋਂ ਢੀੜਾ ਲਾਇਆ ਇੱਕ ਸੁਨੇਹਾ ਨਹੀਂ ਇੱਕ ਤੋਂ ਜ਼ਿਆਦਾ ਤਰ੍ਹਾਂ ਦਾ ਸੁਨੇਹਾ ਸੀ ਪਹਿਲਾ ਸੁਨੇਹਾ ਇਹ ਹੈ ਕਿ ਘੋੜਿਆਂ ਦਾ ਸ਼ੌਕ ਬਹੁਤ ਚੰਗਾ ਹੈ ਇਹ ਰੱਖਣਾ ਚਾਹੀਦਾ ਹੈ ਦੂਜਾ ਸੁਨੇਹਾ ਕਿ ਨਸ਼ੇ ਛੱਡੋ ਤੇ ਆਪਣੇ ਪਰਿਵਾਰ ਦਾ ਸੋਚੋ ਆਪਣੇ ਘਰ ਦਾ ਸੋਚੋ ਆਪਣੇ ਦੇਸ਼ ਦਾ ਸੋਚੋ ਤੇ ਨਸ਼ਾ ਤਾਂ ਛੱਡਿਆ ਜਾਊਗਾ ਜੇ ਤੁਸੀਂ ਆਪਣੇ ਆਪ ਨੂੰ ਬਿਜ਼ੀ ਕਰੋਗੇ ਤੇ ਆਪਣਾ ਬਿਜ਼ੀ ਤਾਂ ਮੰਗ ਜੇ ਘਰ 'ਚ ਇੱਕ ਘੋੜਾ-ਕੋੜੀ ਸ਼ੌਕ ਨਾ ਰੱਖਾਂਗੇ ਘੋੜੇ ਦੀ ਸੇਵਾ ਕਰਨ 'ਚ ਤੁਹਾਡਾ ਸਮਾਂ ਪੂਰਾ ਨਿਕਲ ਜਾਏਗਾ ਤੇ ਤੁਹਾਡਾ ਧਿਆਨ ਹੀ ਨਹੀਂ ਜਾਏਗਾ ਕਿ ਅਸੀਂ ਬਾਹਰ ਜਾ ਕੇ ਬੁਰੀ ਸੰਗਤ 'ਚ ਬੈਠੀਏ ਜੀ ਇਹ ਸੁਨੇਹਾ ਲੈ ਕੇ ਅਸੀਂ ਘੋੜਸਵਾਰੀ ਕੀਤੀ ਹੈ ਜੀ ਤੇ ਸਾਡੇ ਨਾਲ ਬਟਾਲਾ ਏਰੀਆ ਤੋਂ ਵੀ ਵੱਡੇ ਭਾਜੀ ਹੁਣੀ ਆਏ ਇਹਨਾਂ ਦਾ ਵੀ ਐਕਸਪੀਰੀਅੰਸ ਘੋੜਿਆਂ ਨਾਲ ਕੇ ਬਹੁਤ ਚੰਗਾ ਤੇ ਦੋ ਗੱਲਾਂ ਤੁਸੀਂ ਜ਼ਰੂਰ ਇਹਨਾਂ ਤੋਂ ਪੁੱਛੋ ਸਤਿ ਸ਼੍ਰੀ ਅਕਾਲ ਵੀਰ ਜੀ ਮੇਰਾ ਨਾਮ ਹੈ ਜੀ ਤੇਜਪ੍ਰਤਾਪ ਸਿੰਘ ਤੇ ਪਿੰਡ ਮੇਰਾ ਜੀ ਪੰਜਗਰਾਈਆਂ ਅਜਨਾਲਾ ਤਹਿਸੀਲ ਚ ਹੀ ਪੈਂਦਾ ਹੈ ਜੀ ਅੱਜ ਅੱਜ ਤੁਸੀਂ ਹੌਸ ਰਾਈਡਿੰਗ ਕੀਤੀ ਕੀ ਕਹਿਣਾ ਚਾਹੋ ਹਾਂਜੀ ਵਧੀਆ ਸੀਗਾ ਜੀ ਉਪਰਾਲਾ ਇੱਕ ਬਹੁਤ ਵਧੀਆ ਉਪਰਾਲਾ ਸੀਗਾ ਆਪਣੇ ਸਾਰੇ ਏਰੀਏ ਦੇ ਬਾਹਰ ਲੀਆਂ ਸਟੇਟਾਂ ਤੋਂ ਜ਼ਿਲ੍ਹਿਆਂ ਤੋਂ ਵੀ ਭਰਾ ਲੈ ਕੇ ਆਏ ਸੀ ਘੋੜੀਆਂ ਤੇ ਬਹੁਤ ਵਧੀਆ ਉਪਰਾਲਾ ਸੀਗਾ ਜੀ ਇੱਕ ਨ ਇੱਕ ਇਸ ਚੀਜ਼ ਵਾਲੇ ਜੋੜਨ ਵਾਲੇ ਪਾਸੇ ਇੱਕ ਵਧੀਆ ਕਦਮ ਪੁੱਟਿਆ ਜੀ ਆਪਣੇ ਗਰਦੇਵ ਭਰਾ ਨੇ ਬਹੁਤ ਵਧੀਆ ਭਰਾਲਾ ਸੀਗਾ ਜੀ ਅੱਜ ਇੱਕ ਮੈਸੇਜ ਦਿੱਤਾ ਗਿਆ ਪਿੰਡ ਪਿੰਡ ਜਾ ਕੇ ਨਸ਼ਾ ਹਾਂਜੀ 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 ਅੱਜ ਕੱਲ੍ਹ ਵੇਖ ਲਓ ਵੀਰ ਜੀ ਜਿੱਤਰਾ ਹੁਣ ਇਹ ਨਸ਼ੇਆ ਕਰਕੇ ਚੋਰੀਆਂ ਹਨਾ ਆਪਣੇ ਪਿੰਡਾਂ ਦੇ ਮੁੰਡੇ ਨਸ਼ਿਆਂ ਤੇ ਲੱਗ ਗਿਆ ਚੋਰੀਆਂ ਕਰਦੇ ਆ ਚੰਗੇ ਭਲੇ ਜ਼ਿੰਮੇਵਾਰਾਂ ਦੇ ਮੁੰਡੇ ਆ ਉਹ ਚੋਰੀਆਂ ਨੂੰ ਲੱਗੇ ਇਸੇ ਕਰਕੇ ਲੱਗੇ ਜੀ ਉਹ ਵਿਲੇ ਰਹਿਣ ਕਰਕੇ ਉਹ ਗਲਤ ਸੰਗਤ ਚ ਪੈ ਗਿਆ ਜਿਹੜੀ ਇਹ ਘੋੜਿਆਂ ਵਾਲੀ ਲਾਈਨ ਹੈ ਜੀ ਕਹੋ ਜੀ ਚੀਜ਼ ਆ ਜਿਹਦੇ ਵਿੱਚ ਬੰਦਾ ਵੜ ਜਾਂਦਾ ਹੈ ਇਹਦਾ ਉਰਲਾ ਸਿਰਾ ਤਾਂ ਹੈਗਾ ਜੀ ਇਹਦਾ ਅੰਤ ਵਾਲਾ ਸਿਰਾ ਨਹੀਂ ਕੋਈ ਹੈਗਾ ਅਗਲੇ ਬੰਨੇ ਜੇ ਕਹਿ ਦੀ ਵੀ ਕੋੜੀਆਂ ਦੀ ਲਾਈਨ ਚ ਕੋਈ ਅੰਤਾ ਉਹ ਨਹੀਂ ਹੈਗਾ ਜੀ ਇਹ ਤਾਂ ਚੜਦਾ ਜਾਂਦਾ ਬੰਦਾ ਦਿਨੋਂ ਦਿਨ ਦਿਨੋਂ ਦਿਨ ਆਪਦੀ ਸੱਚੇ ਮਨ ਦੇ ਨਾਲ ਬੰਦਾ ਮਿਹਨਤ ਕਰੀ ਜਾਵੇ ਜੀ ਇਹ ਤਾਂ ਇਹਦਾ ਅਗਲੀ ਜਿਹੜੀ ਐਂਡ ਵਾਲੀ ਪੌੜੀ ਆ ਉਹ ਨਹੀਂ ਹੈਗੀ ਜੀ ਬਹੁਤ ਹਾਈ ਲੈਵਲ ਤੇ ਬੰਦੇ ਨੂੰ ਲੈ ਜਾਂਦਾ ਜੀ ਇਹੋ ਜਿਹਾ ਬਿਜ਼ਨਸ ਆ ਕੋੜਿਆਂ ਦਾ ਜਿੱਤੇ ਉਸ ਰਾਈਡਿੰਗ ਕੀਤੀ ਜਾਦੀ ਕੀ ਕਹਿਣਾ ਸਰ ਜੀ ਦਾਸ ਦਾ ਨਾਮ ਹਰਜਿੰਦਰ ਸਿੰਘ ਹੈ ਜੀ ਪਿੰਡ ਕੋਲੜੀ ਸੂਰਤ ਮੱਲੀ ਤੇ ਸਭ ਤੋਂ ਪਹਿਲਾਂ ਮੈਂ ਗੁਰੂ ਫਤਿਹ ਦੀ ਸਾਂਝ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਿੰਡ ਸ਼ੀਨਾ ਕਰਮ ਸਿੰਘ ਸ਼ੀਨਾ ਪਿੰਡ ਆਏ ਸੀਗੇ ਵੀਰ ਗੁਰਦੇਵ ਸਿੰਘ ਜੀ ਹੋਣਾ ਨੇ ਇੱਕ ਹੌਰ ਸਲਾਈਡਿੰਗ ਦਾ ਲੱਗ ਲਾ ਕੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖਿਆ ਸੀਗਾ ਵੱਖ-ਵੱਖ ਜ਼ਿਲ੍ਹਿਆਂ ਤੋਂ ਨੌਜਵਾਨ ਵੀਰ ਭਰਾ ਆਪੋ ਆਪਣੇ ਘੋੜੀਆਂ-ਘੋੜੇ ਲੈ ਕੇ ਇੱਥੇ ਪਹੁੰਚੇ ਤੇ ਬਹੁਤ ਹੀ ਵਧੀਆ ਇੱਕ ਸਨੇਹਾ ਜਿਹੜਾ ਆ ਘੋੜਸਵਾਰੀ ਕਰਕੇ ਪਿੰਡ-ਪਿੰਡ ਥਾਣੀ ਆਪਾਂ ਦਿੱਤਾ ਆ ਤੇ ਉਮੀਦ ਕਰਦੇ ਆ ਕਿ ਇਹਦਾ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ ਵਾਹਿਗੁਰੂ ਕਿਰਪਾ ਕਰੇ ਕਿ ਜਿਸ ਤਰ੍ਹਾਂ ਅੱਜ ਦੇ ਸਮੇਂ 'ਚ ਨੌਜਵਾਨ ਵੀਰ ਨਸ਼ਿਆਂ ਵਿੱਚ ਫਸ ਰਹੇ ਆ ਜਾਂ ਫਸ ਚੁੱਕੇ ਆ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ ਜਾਂ ਸਟ्रेस ਮਨ ਦੇ ਉੱਤੇ ਲੈਂਦੇ ਆ ਕਈਆਂ ਗੱਲਾਂ ਦੀ ਉਹ ਅਗਰ ਘੋੜਾ ਆਪਣੀ ਜ਼ਿੰਦਗੀ ਦੇ ਵਿੱਚ ਪਾਲਦੇ ਨੇ ਤੇ ਘੋੜਾ ਉਹਨਾਂ ਨੂੰ ਬਹੁਤ ਹੀ ਚੜ੍ਹਦੀ ਕਲਾ ਤੇ ਪੋਜ਼ਿਟਿਵਿਟੀ ਦਿੰਦਾ ਆ ਜੀ ਤੇ ਇਸ ਕਰਕੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਘੋੜ ਸਵਾਰੀਆਂ ਕੀਤੀਆਂ 6ਵੇਂ ਪਾਤਸ਼ਾਹ ਗੁਰੂ ਅਰਗੁਵੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਤੇ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਣੇ ਤਗੜੇ ਤਗੜੇ ਘੋੜੇ ਰੱਖੇ ਦੇ ਘੋਰਸਵਾਰ ਤਿਆਰ ਕੀਤੇ ਜਿਸ ਤਰ੍ਹਾਂ ਵੀ ਬਾਬਾ ਵਿਧੀ ਚੰਦ ਜੀ ਵਰਗੇ ਘੋਰਸਵਾਰ ਤੁਸੀਂ ਦੇਖੋ ਭਾਈ ਬਚਿੱਤਰ ਸਿੰਘ ਵਰਗੇ ਘੋਰਸਵਾਰ ਤੁਸੀਂ ਦੇਖੋ ਜਿਨ੍ਹਾਂ ਨੇ ਘੋਰਸਵਾਰੀ ਕਰਕੇ ਹੀ ਜਿਹੜਾ ਆ ਉਹ ਹਾਥੀ ਦਾ ਮੱਥਾ ਵੇਨਕ ਰੱਖ ਦਿੱਤਾ ਸੀਗਾ ਅੱਜ ਕੀ ਮਕਸਦ ਸੀ ਜਿਹੜਾ ਪਿੰਡਾਂ ਚ ਜਾਏ ਅੱਜ ਮਕਸਦ ਸੀਗਾ ਜੀ ਵੇਖੋ ਜਿਸ ਤਰ੍ਹਾਂ ਦੱਸਿਆ ਸੀ ਵੀਰ ਜੀ ਹੁਣਾਂ ਨੇ ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਹੈ ਕਿ ਸਭ ਕੁਝ ਵਿਦੇਸ਼ ਜਾਣਾ ਹੀ ਸਭ ਕੁਝ ਨਹੀਂ ਹੈ ਇੱਥੇ ਵੀ ਰਹਿ ਕੇ ਆਪਾਂ ਸੋਨਾ ਕੋੜਿਆਂ ਦਾ ਵਪਾਰ ਵੀ ਕਰ ਸਕਦੇ ਆ ਆਪਣਾ ਸ਼ੌਂਕ ਵੀ ਪੂਗਾ ਸਕਦੇ ਆ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਆਪਣੇ ਆਪ ਨੂੰ ਤੰਦਰੁਸਤ ਵੀ ਰੱਖ ਸਕਦੇ ਆ ਘੋੜਾ ਸਾਨੂੰ ਕਮਾਈ ਵੀ ਦਿੰਦਾ ਹੈ ਘੋੜਾ ਸਾਨੂੰ ਖੁਸ਼ੀ ਵੀ ਦਿੰਦਾ ਹੈ ਘੋੜਾ ਸਾਨੂੰ ਤੰਦਰੁਸਤੀ ਵੀ ਦਿੰਦਾ ਜੀ ਮੈਂ ਸੁਖਿੰਦਰ ਸਿੰਘ ਨਰੈਣ ਸਿੰਘ ਨੰਬਰਦਾਰ ਦਾ ਬੇਟਾ ਜੀ ਸਾਡੇ ਸ਼ੁਰੂ ਤੋਂ ਘੋੜੇ ਕਿ ਰੱਖਦੇ ਆਏ ਨੇ ਜੀ ਤੇ ਮੈਂ ਜਿਆਦਾ ਗੱਲ ਨਹੀਂ ਕਰਨੀ ਹੁੰਦੀ ਜੀ ਤੇ ਮੈਂ ਇਹੋ ਹੀ ਸੁਨੇਹਾ ਦੇਾਂਗਾ ਜੀ ਜਿਹਦੇ ਕੋਲ ਹੋਵੇ ਸੰਪਤੀ ਥੋੜੀ ਘਰ ਵਿੱਚ ਰੱਖੋ ਗਊ ਤੇ ਘੋੜੀ ਇਹ ਦੋ ਚੀਜ਼ਾਂ ਜੜੀਆਂ ਨੇ ਉਤਾਰ ਦਿੰਦੀਆਂ ਨੇ ਜੀ ਤੇ ਗਰੀਬੀ ਹੋਵੇ ਘਰ ਉਹ ਕੋਈ ਗੱਲ ਨਹੀਂ ਜੀ ਇਹ ਬੜੀ ਗੁਰੂ ਦੀ ਕਿਰਪਾ ਹੋਵੇ ਤਾਂ ਫਿਰ ਘੋੜੇ ਆਉਂਦੇ ਨੇ ਪੈਸਿਆਂ ਨਾਲ ਘੋੜੇ ਨਹੀਂ ਜੀ ਹੁੰਦੇ ਜੀ ਹਰ ਇੱਕ ਨੂੰ ਇਹ ਸ਼ੌਕ ਪੂਰਾ ਕਰਨਾ ਚਾਹੀਦਾ ਹੈ ਸ਼ੌਕ ਦੇ ਨਾਲ-ਨਾਲ ਇੱਕ ਬਿਜ਼ਨਸ ਵੀ ਹੈ ਸਿਹਤ ਤੰਦਰੁਸਤੀ ਦੇ ਰੋਗਤਾ ਵੀ ਇਹ ਬਖਸ਼ਦੇ ਨੇ ਗੁਰੂ ਸਾਹਿਬ ਜਿਨ੍ਹਾਂ ਦੀ ਕਿਰਪਾ ਕਰਦੇ ਨੇ ਉਹਨਾਂ ਘਰ ਘੋੜੇ ਆਉਂਦੇ ਜੀ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿ